ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਆਪਾਂ ਵਧੀਆ ਚੜ੍ਹਦੀ ਕਲਾ 'ਚ। ਤੇ ਅੱਜ ਦਾ ਵਲੌਗ ਆਪਾਂ ਕਰਤਾ ਸਟਾਰਟ ਕੀਤਾ ਫਲੈਟ ਦੇ ਅੰਦਰੋਂ। ਤੇ ਆਪਾਂ ਬਣਾਉਣ ਡਏ ਸੀ ਚਨੇ, ਚਨਿਆਂ ਨੂੰ ਤੜਕਾ ਲਾ ਕੇ ਖਾ ਕੇ ਫਿਰ ਆਪਾਂ ਚੱਲ ਜਾਣਾ ਡਿਊਟੀ। ਪਰਦੇਸੀਆਂ ਦਾ ਇਹ ਵੀ ਨਾਸ਼ਤਾ ਹੁੰਦਾ ਵਾ, ਚਨੇ ਖਾ ਲਓ, ਗਿਰੀਆਂ, ਬਦਾਮ, ਤੇ ਇੱਦਾਂ ਤੁਰ ਪੈਂਦੇ ਕੰਮਾਂ ਕਾਰਾਂ ਤੇ। ਉੱਦਾਂ ਕਹਿਣਾ ਸਾਰਿਆਂ ਦੀ ਕਮਾਈ ਸੌਖੀ ਆ, ਪਰ ਕਮਾਈ ਕਰਨੀ ਬੜੀ ਔਖੀ ਆ। ਹੁਣ ਦਿਖਾ ਦਾਂ ਤੁਹਾਨੂੰ ਇੱਦਾਂ ਹੀ, ਇੱਦਾਂ ਹੀ ਦਿਖਾ ਦਾਂ। ਇਹ ਬੈਠੇ ਨੇ ਸਾਡੇ ਸੂਬੇਦਾਰ ਸਾਹਿਬ, ਚਸ਼ਮਾ ਲਾ ਕੇ ਵਲੌਗ ਦੇਖਣ ਡਏ ਨੇ ਕੱਲ੍ਹ ਵਾਲਾ। ਠੀਕ ਠਾਕ। ਲੋ ਵੀ ਆਪਾਂ ਮਿੱਤਰੋ ਪਹੁੰਚ ਗਏ ਆਂ ਕਰੇਨਾਂ ਤੇ, ਤੇ ਆਪਾਂ ਕਰਾਉਣੇ ਅੱਜ ਬੱਲੀ ਬਦਮਾਸ਼ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
Good morning.
Good morning.
ਕੀ ਹਾਲ ਚਾਲ ਤੁਹਾਡਾ?
ਬਸ ਠੀਕ ਆ।
ਕੱਲ੍ਹ ਦਾ ਦਿਨ ਵਧੀਆ ਰਿਹਾ ਫਿਰ? ਇਹ ਬੰਨੇ ਆਓ, ਉਹ ਬੰਨੇ ਤੁਸੀਂ ਕਾਲੇ ਜਿਹੇ ਹੁੰਦੇ ਆ ਕੇ, ਤੁਸੀਂ ਅੱਧਾ ਗੋਰੇ ਜੋ।
ਇੱਧਰ ਆ ਜਾਓ ਜੀ, ਫਿਰ ਅਸੀਂ ਗੋਰਿਆਂ ਬੰਨੇ ਆ ਜਾਣਾ।
ਹਾਂਜੀ, ਇਹ ਠੇਕੇਦਾਰ ਸਾਹਿਬ ਤੁਹਾਡੇ ਬਿਜ਼ੀ ਨੇ।
ਹਾਂਜੀ।
ਐ ਨਹੀਂ ਕਰਨਾ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਦੱਸ ਫਿਰ ਕੋਈ ਸਟੋਰੀ ਇਹਨਾਂ ਦੀ ਫਿਰ।
ਇਹਨਾਂ ਦੀ।
ਅੱਜ ਤਿੱਤਰਾਂ ਦੀ।
ਤਿੱਤਰਾਂ ਦੀ?
ਹਾਂ।
ਤਿੱਤਰਾਂ ਦੀ ਦੱਸ
ਦੱਸਦਾ।
ਹਾਂ, ਮੇਰੇ ਤੇਰਾ ਮੂੰਹ ਆ ਕਰ ਦੇਵਾਂ ਮੈਂ ਸਾਫ਼।
ਅੱਛਾ, ਸਾਫ਼ ਕਰ ਦੇ, ਫਿਰ ਦੱਸਦਾ। ਚੱਲ ਠੀਕ ਹੈ। ਲੋ ਵੀ ਪਾਰਟੀ ਚੱਲਣ ਲੱਗੀ ਕਹਿੰਦੇ ਸਮੋਸੇ ਦੀ। ਮੈਨੂੰ ਇੱਥੇ ਦੇ ਦਿਓ, ਮੈਨੂੰ ਇੱਥੇ ਦੇ ਦਿਓ। ਬੱਲੀ, ਕਿੱਦਾਂ ਤੂੰ ਸਮੋਸਾ ਪਹਿਲਾਂ ਫੜ ਲਿਆ? ਭੁੱਖ ਲੱਗੀ ਆ? ਉਹ ਜਰਾਬਾਂ ਗੰਦੀਆਂ ਹੋ ਜਾਣੀਆਂ ਯਾਰ, ਬੂਟ ਲੈ।
ਹਾਂ, ਉਹਨੇ ਰੋਟੀਆਂ ਖਾਣ ਡਏ ਸੀ।
ਯਾਰ ਪਤੀਲਾ।
ਬੱਲੀ। ਸਮੋਸੇ ਸਮੂਸੇ ਸੈੱਟ ਆ?
ਸਮੋਸੇ ਸੈੱਟ ਆ, ਉਹਨਾਂ ਤੇ ਜਣੀਆਂ ਸੈੱਟ ਨੂੰ ਚਾਰ ਨੰਬਰਾਂ।
ਲੱਸੀ ਪੀ ਕੇ ਠੰਡਾ ਹੋ ਗਿਆ ਹੁਣ। ਹੁਣ ਕਿਸੇ ਚੀਜ਼ ਦੀ ਲੋੜ? ਬੋਲ ਕੁਛ, ਕੀ ਹੋ ਗਿਆ? ਲੱਸੀ ਪਚਾਉਂਦਾ। ਲੋ ਵੀ ਮਿੱਤਰੋ, ਸ਼ਮੀ ਬਦਮਾਸ਼ ਨੇ ਦਿੱਤੇ ਆ ਟੰਗ। ਹਾਂਜੀ, ਕਿਹੜੀ?
ਦਿਖਾਇਓ। ਉਹ ਵੀ ਮਿੱਤਰੋ, ਸ਼ਮੀ ਬਦਮਾਸ਼ ਹੋਣਾਂ ਨੇ ਦਿੱਤੇ ਆ ਕ੍ਰਿਪਟ ਚੜਾ। ਕੱਲ੍ਹ ਉਹ ਚੜਾਏ ਤੇ ਅੱਜ ਚੜਾਏ ਆ। ਤੇ ਪਰਿਵਾਰ ਵੇਖੋ ਸਾਡਾ ਸੁੱਖ ਨਾਲ ਬਥੇਰਾ। ਤੁਸੀਂ ਕੀ ਕਹਿਣਾ ਚਾਹੋਗੇ?
ਫਸਾ ਤੀ ਹੋ।
ਠੀਕ ਹੋ?
ਮੈਂ ਠੀਕ ਹੋ ਜੀ।
ਠੀਕ ਹੋ? ਠੀਕ ਹੋ ਤੁਸੀਂ? ਤੁਸੀਂ ਠੀਕ ਹੋ?
ਹਾਂਜੀ।
ਤੁਸੀਂ ਠੀਕ ਹੋ?
ਹਾਂਜੀ।
ਅੱਛਾ, ਤੁਸੀਂ ਸੋਹਣੇ ਬੜੇ ਲੱਗਦੇ ਹੋ।
ਐ ਮਾਂ ਨੇ
ਦੱਸ ਫਿਰ ਮੇਰੇ ਬਾਰੇ ਕੌਣ ਕੌਣ ਗੱਲਾਂ ਕਰਦਾ?
ਮਾਂ ਨੇ ਜੰਮੇ ਸੋਹਣੇ ਆ ਤੇ ਸੋਹਣੇ ਹੀ ਹੋਣਾ ਵਾ।
ਦੱਸ ਫਿਰ ਮੇਰੇ ਬਾਰੇ ਕੌਣ ਕੌਣ ਗੱਲਾਂ ਕਰਦਾ?
ਦੁਨੀਆ ਕਰਦੀ।
ਵਾਹਵਾ ਲੋਕ ਕਰਦੇ ਹੋਣਾ।
ਪਿੱਠ ਪਿੱਛੇ ਸਾਡੀਆਂ ਵੀ ਹੁੰਦੀਆਂ, ਸਾਡਿਆਂ ਦੀ ਹੁੰਦੀਆਂ, ਸਾਰਿਆਂ ਦੀ ਹੁੰਦੀਆਂ।
ਨਹੀਂ, ਮੇਰੀ ਪਿੱਠ ਪਿੱਛੇ ਤੈਨੂੰ ਤੇ ਸੁਣਾਈਆਂ ਨਾ ਉਹਨਾਂ।
ਬਥੇਰੇ ਬੰਦੇ ਨੇ। ਠੀਕ ਹੈ ਯਾਰ।
ਲਓ ਵੀ ਮਿੱਤਰੋ, ਗੱਲ ਇਦਾਂ ਹੈ ਕਿ ਜਿਹੜੇ ਲੋਕ ਮੇਰੀ ਪਿੱਠ ਪਿੱਛੇ ਮੇਰੀਆਂ ਚੰਗੀਆਂ ਮਾੜੀਆਂ ਗੱਲਾਂ ਕਰਦੇ ਨੇ, ਉਹ ਇਹਨੂੰ ਪਤਾ ਲੱਗੀਆਂ, ਹਨਾ? ਤੇ ਮੈਂ ਇਹਨੂੰ ਕਿਹਾ ਚੱਲ, ਹੈਂ?
ਪਤਾ ਚੱਲ ਹੀ ਜਾਂਦੀਆਂ।
ਚੱਲ ਜਾਂਦੀਆਂ ਨਾ। ਗੱਲਾਂ ਨਹੀਂ ਦੱਸਣੀਆਂ ਆਪਾਂ ਕਿੰਨੇ ਕੀ ਕੀਤੀਆਂ, ਉਹ ਆਪੇ ਹੀ ਸਾਲਾ ਸਮਝ ਜੂਗਾ। ਜੇ ਉਹ ਸਾਡਾ ਵਲੌਗ ਦੇਖੂਗਾ ਨਾ, ਤੇ ਉਹ ਆਪੇ ਹੀ ਸਮਝ ਜੂਗਾ ਕਿ ਕਿੰਨੇ ਕੀਤੀਆਂ। ਬਾਕੀ ਜਿਹੜੇ ਪਿੱਠ ਪਿੱਛੇ ਗੱਲਾਂ ਕਰਦੇ, ਉਹਨਾਂ ਦਾ ਵੀ
ਭਲਾ ਹੀ ਹੋਵੇ, ਰੱਬ ਧੰਨਵਾਦ ਉਹਨਾਂ ਦਾ।
ਧੰਨਵਾਦ ਹੈ।
ਇਹ
ਸਾਨੂੰ ਮਸ਼ਹੂਰ ਕਰਦੇ ਆ। ਹੁਣ ਵਾਸੀ ਲੈਂਦਾ ਮੂੰਹ ਹੈ। ਬੱਲੀ ਬਦਮਾਸ਼ ਦੀ ਲੜਾਈ ਹੋ ਗਈ ਅੱਜ, ਸੱਚ ਇਹ ਤੁਹਾਨੂੰ ਗੱਲ ਦੱਸਣੀ ਉਹਦਾ।
ਚੱਲ ਕੱਲ੍ਹ ਜਿੰਨਾ ਹਾਸਾ ਪਾਇਆ, ਅੱਜ ਓਨੀ ਲੜਾਈ ਹੋ ਗਈ।
ਅੱਜ ਓਨੀ ਲੜਾਈ ਹੋ ਗਈ।
ਆ ਗਿਆ ਮੁੜ ਕੇ ਉਹ?
ਆਹੋ, ਆ ਗਿਆ ਮੁੜ ਕੇ।
ਆ ਗਿਆ?
ਹਾਂ।
ਡਰਾਮਾ ਹੀ ਕਰਦਾ ਸੀ।
ਡਰਾਮਾ ਹੀ ਕਿ ਉਹਦੀ ਹੋਰ ਬਾਕੀ ਉਹਦੀ ਲੜਾਈ ਹੈਗੀ ਆ, ਉਹ ਤੁਹਾਨੂੰ ਕੱਲ੍ਹ ਨੂੰ ਵਲੌਗ ਦੇਖਣ ਨੂੰ ਮਿਲੂਗਾ।
ਨਹੀਂ ਪਾਇਆ ਤੂੰ ਵਲੌਗ?
ਕਿਹੜਾ, ਕੱਲ੍ਹ ਵਾਲਾ?
ਲੜਾਈ ਵਾਲਾ।
ਲੜਾਈ ਵਾਲਾ ਨਹੀਂ ਪਾਇਆ, ਲੜਾਈ ਵਾਲਾ ਮੈਂ ਸੁੱਤਾ ਸੀ ਉਦੋਂ। ਐ ਬਾਕੀ ਇੱਧਰ ਕੰਟੇਨਰ ਜਾ ਰਿਹਾ, ਕੰਟੇਨਰ ਹੀ ਕੰਟੇਨਰ।
Hallelujah, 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 hallelujah.
Hallelujah ਵਾਲਾ ਇੱਕ ਭਜਾਇਆ ਸੀ ਨਾ ਮੈਂ।
ਗੱਡੀ ਦੇਤੀ
ਜੱਸੂ। ਜੱਸੂ ਸਾਲਾ ਲੱਗਦਾ।